ਜਥੇਬੰਦੀਆਂ ਨੇ ਵੀ ਆਪਾਂ ਨੂੰ ਹਾਈਵੇ ਜਿਹੜਾ ਨਾ, ਜੇ ਚੀਕ ਕਢਾਉਣੀ ਆ, ਡਾਕਟਰ ਤੇ ਕਾਰਵਾਈ ਕਰਾਉਣੀ ਆ, ਤੇ ਫਿਰ ਆਪਾਂ ਹਾਈਵੇ ਦੀ ਕਾਲ ਜਿਹੜੀ ਆ ਵੱਧ ਤੋਂ ਵੱਧ ਮੇਰੇ ਖਿਆਲ 'ਚ ਪੱਚੀ ਤੀਹ ਮਿੰਟ, ਅੱਧੇ ਘੰਟੇ ਦੇ ਵਿੱਚ ਵਿੱਚ ਆਪਾਂ ਸਾਰਿਆਂ ਨੇ ਜਾਬਤੇ ਨਾਲ ਗੱਡੀਆਂ 'ਚ ਬਹਿ ਕੇ ਆਪਾਂ ਹਾਈਵੇ ਵੱਲ ਤੁਰ ਪੈਣਾ ਗਗਨ ਚੌਂਕ ਤੇ, ਤੇ ਆਪਾਂ CHANDIGARH ਦਾ ਰੋਡ ਜਿਹੜਾ ਗਗਨ ਚੌਂਕ, ਸਾਰੇ ਰੋਡ ਬੰਦ ਕਰ ਦੇਣੇ। ਇਹ ਟਰਾਲੀਆਂ ਮੰਗਾਈਆਂ ਹੀ ਤਾਂ ਨੇ, ਤੁਸੀਂ ਵੇਖ ਲਓ ਟਰਾਲੀਆਂ ਖੜੀਆਂ ਨੇ, ਤੇ ਟਰਾਲੀਆਂ ਗਗਨ ਚੌਂਕ ਤੇ ਵੀ ਸਾਡੀਆਂ ਚਾਰ ਟਰਾਲੀਆਂ ਖੜੀਆਂ ਹੋਈਆਂ ਨੇ, ਪਹਿਲਾਂ ਹੀ ਤਿਆਰੀ ਰੱਖੀ ਹੋਈ ਆ, ਕਿਉਂਕਿ ਸਾਨੂੰ ਪਤਾ ਇਹਨਾਂ ਨੇ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਣੀ ਇੱਦਾਂ। ਸੋ ਇਸ ਕਰਕੇ ਤਿਆਰੀ ਆਪਣੀ ਪੂਰੀ ਆ। ਜੇ ਫੇਰ ਵੀ ਕੋਈ ਪ੍ਰਸ਼ਾਸਨ ਦਾ ਇੱਥੇ ਸੀਆਈਡੀ ਵਾਲੇ ਵੀਰ ਘੁੰਮਦੇ ਪਏ ਨੇ, ਜ਼ਿੰਮੇਵਾਰ ਨੇ, ਵੀ ਗੱਲ ਪਹੁੰਚਾਉਣੀ ਪਹੁੰਚਾ ਦਿਓ। ਜੇ ਕੋਈ ਡਾਕਟਰ ਤੇ ਪਰਚਾ ਤੁਸੀਂ ਕਰਦੇ ਅੱਧੇ ਘੰਟੇ ਠੀਕ ਹੈ, ਨਹੀਂ ਤਾਂ ਜੇ ਅਸੀਂ ਹਾਈਵੇ ਤੇ ਬਹਿ ਗਏ ਫਿਰ ਸ਼ਾਮ ਤੱਕ ਅਸੀਂ ਉੱਠਣਾ ਨਹੀਂ ਹੈਗਾ। ਇਹ ਨੋਟ ਕਰ ਲਿਓ। ਫਿਰ ਫਿਰ ਪੱਕੇ ਟੈਂਟ ਲਾਣੇ ਭਾਵੇਂ ਫਿਰ ਤੁਸੀਂ ਜਿਹਦੇ ਫਿਰ ਫਿਰ ਹੋਰ ਬੜੀਆਂ ਮੰਗਾਂ ਬਣਵਾ ਕੇ ਹਟਾਂਗੇ ਫਿਰ ਜੇ ਹਾਈਵੇ ਤੇ ਬਹਿ ਗਏ। ਸੋ ਇਸ ਕੰਮ ਵਾਸਤੇ, ਕਿਉਂਕਿ ਹਾਈਵੇ ਤੇ ਬਹਿਣਾ ਫਿਰ ਤਾਂ ਹੋਰ ਬੜੇ ਕੰਮ ਨੇ ਰਾਜਪੁਰੇ 'ਚ। ਸੋ ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਧਿਆਨ ਦਿਓ। ਜਿਹੜਾ ਮੈਂ ਇੱਕ ਗੱਲ ਤੇ ਬੜਾ ਹੈਰਾਨ ਆ।